ਰੈਡੀ। ਇਨਸਾਨੀ ਜ਼ਿੰਦਗੀ ਵਿੱਚ ਮਨੁੱਖੀ ਸੂਝ-ਬੂਝ ਲਈ ਬਹੁਤ ਸਾਰੇ ਕਾਰਨ ਮੌਜੂਦ ਹੁੰਦੇ ਹਨ ਡੰਡੀ। ਹਰ ਇਨਸਾਨ ਦੀ ਸ਼ਖ਼ਸੀਅਤ ਨੂੰ ਉਘਾੜਨ ਲਈ ਕਈ ਚੀਜ਼ਾਂ ਮਾਇਨੇ ਰੱਖਦੀਆਂ ਹਨ ਡੰਡੀ। ਸਭ ਤੋਂ ਪਹਿਲਾਂ ਉਸ ਦੇ ਜੀਨਸ, ਘਰ-ਪਰਿਵਾਰ ਦਾ ਮਾਹੌਲ, ਸੰਗੀ-ਸਾਥੀਆਂ ਦਾ ਸਾਥ, ਖੁਦ ਉੱਤੇ ਕੰਟਰੋਲ ਅਤੇ ਖੁਦ ਨੂੰ ਤਰਾਸ਼ਣ ਦਾ ਯਤਨ ਡੰਡੀ। ਇਹ ਸਾਰੀਆਂ ਚੀਜ਼ਾਂ ਕਾਫ਼ੀ ਹੱਦ ਤੱਕ ਉਸ ਦੇ ਸੁਭਾਅ ਨੂੰ ਪਰਿਭਾਸ਼ਿਤ ਕਰਦੀਆਂ ਹਨ ਡੰਡੀ। ਸਾਡਾ ਦਿਮਾਗ ਬਹੁਤ ਗੁੰਝਲਦਾਰ ਹੈ। ਇਸ ਵਿਚਲੇ ਹਾਰਮੋਨ ਹੀ ਸਾਨੂੰ ਖੁਸ਼ੀ-ਗਮੀ ਦਾ ਅਹਿਸਾਸ ਕਰਵਾਉਂਦੇ ਹਨ ਡੰਡੀ। ਜੇ ਤੁਸੀਂ ਜ਼ਿਆਦਾਤਰ ਹਾਂ-ਪੱਖੀ ਰਹਿੰਦੇ ਹੋ, ਪਰਮਾਤਮਾ ਦਾ ਹਰ ਪਲ ਸ਼ੁਕਰਾਨਾ ਕਰਦੇ ਹੋ, ਦੂਜੇ ਦੀ ਖੁਸ਼ੀ ਵਿੱਚ ਖੁੱਲ੍ਹੇ ਦਿਲ ਨਾਲ ਸ਼ਾਮਿਲ ਹੁੰਦੇ ਹੋ, ਜਾਣੀ ਸਾਫ਼ ਦਿਲ ਇਨਸਾਨ ਹੋ ਜੋ ਨਫ਼ਰਤਾਂ ਦੇ ਇਸ ਦੌਰ ਵਿੱਚ ਵੀ ਹਰ ਥਾਂ ਪਿਆਰ, ਅਪਣੱਤ ਭਾਲਦਾ ਹੈ, ਤਾਂ ਕੁਦਰਤ ਕਦੇ ਤੁਹਾਡੇ ਨਾਲ ਬੇਇਨਸਾਫ਼ੀ ਨਹੀਂ ਕਰੇਗੀ ਡੰਡੀ। ਹਾਂ-ਪੱਖੀ ਊਰਜਾ ਦੂਜੀ ਹਾਂ-ਪੱਖੀ ਊਰਜਾ ਨੂੰ ਬਹੁਤ ਜਲਦੀ ਆਕਰਸ਼ਿਤ ਕਰਦੀ ਹੈ ਡੰਡੀ। ਅਜਿਹੇ ਸ਼ਖ਼ਸ ਨੂੰ ਹਰ ਕੋਈ ਮਿਲਣਾ ਚਾਹੁੰਦਾ ਹੈ ਕਿਉਂਕਿ ਅਜਿਹੇ ਆਪਣੇ ਹਾਸਿਆਂ ਨਾਲ, ਆਪਣੀ ਮੌਜੂਦਗੀ ਨਾਲ ਦੂਜਿਆਂ ਨੂੰ ਵੀ ਹਾਂ-ਪੱਖੀ ਊਰਜਾ ਨਾਲ ਭਰ ਦਿੰਦੇ ਹਨ ਡੰਡੀ। ਦੂਜੇ ਪਾਸੇ ਜੇ ਤੁਹਾਡੀ ਸ਼ਖ਼ਸੀਅਤ ਇਸ ਤਰ੍ਹਾਂ ਦੀ ਤਿਆਰ ਹੋਈ ਜਿਸ ਵਿੱਚ ਨਾਂਹ ਪੱਖ ਭਾਰੂ ਹੈ, ਤਾਂ ਤੁਸੀਂ ਸਦਾ ਬੁਝੇ ਜਿਹੇ, ਹੱਸਦਿਆਂ ਨੂੰ ਦੇਖ ਕੇ ਪਰੇਸ਼ਾਨ ਹੋਣ ਵਾਲੇ, ਦੂਜਿਆਂ ਤੋਂ ਅੱਖਾਂ ਚੁਰਾਉਂਦੇ, ਆਪਣੀ ਹੀ ਮੈਂ ਵਿੱਚ ਰਹਿਣ ਵਾਲੇ, ਕਿਸੇ ਦੀ ਕਹੀ ਗੱਲ ਨੂੰ ਗੰਢ ਮਾਰ ਕੇ ਮਨ ਵਿੱਚ ਰੱਖਣ ਰੈਡੀ ਵਾਲੇ, ਅੰਦਰ ਹੀ ਅੰਦਰ ਵਿਸ ਘੋਲਣ ਵਾਲੇ, ਆਪਣੇ ਮਨ ਅੰਦਰ ਨਫ਼ਰਤਾਂ ਦੇ ਭੰਡਾਰ ਨੂੰ ਇਕੱਠਾ ਕਰਦੇ ਜਾਓਗੇ ਡੰਡੀ। ਤੁਹਾਡੇ ਮਨ ਵਿੱਚ ਹਮੇਸ਼ਾ ਦੂਜਿਆਂ ਨੂੰ ਨੀਵਾਂ ਦਿਖਾਉਣ ਦੀ ਪ੍ਰਵਿਰਤੀ ਬਣੀ ਰਹੇਗੀ ਡੰਡੀ। ਸਾਹਮਣੇ ਵਾਲਾ ਕਦੋਂ ਦਾ ਸਭ ਕੁਝ ਭੁੱਲ ਕੇ ਅੱਗੇ ਲੰਘ ਜਾਵੇਗਾ, ਪਰ ਤੁਸੀਂ ਉੱਥੇ ਹੀ ਪੁਰਾਣੀਆਂ ਗੱਲਾਂ ਬਾਰੇ ਸੋਚ-ਸੋਚ ਕੇ ਝੁਰਦੇ ਰਹੋਗੇ ਅਤੇ ਆਪਣੀ ਨਫ਼ਰਤ ਨੂੰ ਖੁਰਾਕ ਦਿੰਦੇ ਰਹੋਗੇ ਡੰਡੀ। ਅਜਿਹੇ ਲੋਕ ਰਿਸ਼ਤਿਆਂ ਨਾਲੋਂ ਜ਼ਿਆਦਾ ਗੱਲਾਂ ਨੂੰ ਅਹਿਮੀਅਤ ਦਿੰਦੇ ਹਨ ਡੰਡੀ। ਉਹ ਭੂਤਕਾਲ ਵਿੱਚ ਜਿਉਂਦੇ ਨੇ। ਉਹਨਾਂ ਲਈ ਰਿਸ਼ਤਿਆਂ ਤੋਂ ਜ਼ਿਆਦਾ ਗੱਲਾਂ ਦੀਆਂ ਗੰਢਾਂ ਮਾਇਨੇ ਰੱਖਦੀਆਂ ਹਨ ਡੰਡੀ। ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਦੂਰੀਆਂ ਬਣਾ ਲੈਂਦੇ ਹਨ ਅਤੇ ਰਿਸ਼ਤੇ ਤੋੜਨ ਲਈ ਤਿਆਰ ਹੋ ਜਾਂਦੇ ਹਨ ਅਤੇ ਉਹ ਰਿਸ਼ਤਿਆਂ ਨੂੰ ਬੋਝ ਸਮਝਦੇ ਹਨ ਡੰਡੀ। ਜੇ ਦੂਜਿਆਂ ਨੂੰ ਦੁੱਖ ਦੇ ਕੇ ਜਾਂ ਉਹਨਾਂ ਦੀ ਆਤਮਾ ਨੂੰ ਪਰੇਸ਼ਾਨ ਕਰਕੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਤਾਕਤਵਰ ਹੋ, ਤਾਂ ਤੁਸੀਂ ਸਭ ਤੋਂ ਕਮਜ਼ੋਰ ਵਿਅਕਤੀ ਹੋ। ਦੁਆਵਾਂ ਅਤੇ ਬਦਦੁਆਵਾਂ ਦੋਵੇਂ ਹੀ ਅਸਰ ਕਰਦੀਆਂ ਨੇ, ਇਸ ਲਈ ਦੁਆਵਾਂ ਇਕੱਠੀਆਂ ਕਰੋ ਡੰਡੀ। ਇਸ ਜ਼ਿੰਦਗੀ ਵਿੱਚ ਵਿਚਰਦਿਆਂ ਕਈ ਵਾਰ ਮਾਨਸਿਕ ਤੌਰ ਉੱਤੇ ਬਿਮਾਰ ਵਿਅਕਤੀ ਵੀ ਸਾਡੇ ਸੰਪਰਕ ਵਿੱਚ ਆਉਂਦੇ ਹਨ, ਜਿਨ੍ਹਾਂ ਵਿੱਚ ਹੰਕਾਰ ਬਹੁਤ ਜ਼ਿਆਦਾ ਹੁੰਦਾ ਹੈ ਡੰਡੀ। ਉਹਨਾਂ ਦੀ ਇਹ ਦਿੱਕਤ ਹੁੰਦੀ ਹੈ ਕਿ ਹਮਦਰਦੀ, ਤਰਸ, ਦਇਆ, ਪਿਆਰ, ਮਿਲਵਰਤਨ ਵਰਗੀਆਂ ਭਾਵਨਾਵਾਂ ਉਹਨਾਂ ਵਿੱਚ ਨਹੀਂ ਹੁੰਦੀਆਂ ਡੰਡੀ। ਉਹ ਜਦੋਂ ਕੁਝ ਗਲਤ ਵੀ ਕਰਨ ਤਾਂ ਵੀ ਉਹਨਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ।